ਇਹ ਮੇਰਾ ਨੀਰੇ ਕੁਮਾਰ ਜੀ ਕੀ ਕਰਨਾ ਚਾਹੋਗੇ ਅੱਜ ਕਿਉਂਕਿ ਆਪਾਂ ਅੱਜ ਪਹੁੰਚੇ ਅੱਜ ਅਸੀਂ ਇੱਥੇ ਪਹੁੰਚੇ ਆ ਅਸੀਂ ਇੱਕ ਮੇਰੇ ਭਾਂਜੇ ਨੇ ਇੱਕ ਜੋਨ ਫੂਡਸ ਹੈਗਾ ਬੱਸ ਸਟੈਂਡ ਦੇ ਕੋਲ ਨੇੜੇ ਨੇੜੇ ਬਲਰਾਜ ਗੇਟ ਦੇ ਕੋਲ ਜਿਹੜੇ ਆਂਡੇ ਦੇ ਚਿਕਨ ਦਾ ਕੰਮ ਆ ਜਿਹਨਾਂ ਦਾ ਉਹਨਾਂ ਕੋਲ ਚਾਰ ਆਂਡੇ ਪਰਚੇਜ਼ ਕਰਕੇ ਲਿਆਂਦੇ ਸੀ ਜਿਹੜੇ ਉਹ ਦੇਸੀ ਕਹ ਕੇ ਵੇਚਦੇ ਨੇ ਦੇਸੀ ਆਂਡੇ ਸੀ ਜਦੋਂ ਉਹਨਾਂ ਨੇ ਉਹਨੂੰ ਉਬਾਲਿਆ ਮੇਰੇ ਭਾਂਜੇ ਨੇ ਤਾਂ ਉਹ ਆਂਡੇ ਦੇ ਰੂਪ ਦੇ ਵਿੱਚ ਇੱਕ ਸਿੰਥੈਟਿਕ ਜਿਹਾ ਸੀਗਾ ਜਿਹਦੇ ਵਿੱਚ ਖਾਨ ਮੈਂ ਤਾਂ ਦੇਖਣੋਂ ਐ ਸਮੈਲ ਜੀ ਮਾਰ ਰਿਆ ਸੀ ਉਹਨੇ ਜਦੋਂ ਮੈਨੂੰ ਦਿਖਾਇਆ ਕਹਿੰਦਾ ਮਮਾ ਜੀ ਇਹ ਦੇਖੋ ਆਂਡੇ ਵੀ ਆਂਡੇ ਮੈਂ ਦੇਖਿਆ ਤਾਂ ਇੱਕ ਰਬੜ ਜਿونی ਜੋ ਖਿੱਚੀ ਜਾਂਦੀ ਸੀ ਉਹ ਲੰਬੀ ਲੰਬੀ ਹੋ ਜਾਂਦੀ ਰਬੜ ਬਣੀ ਜਾਂਦੀ ਸੀ ਤੇ ਅਸੀਂ ਇਹਨਾਂ ਦੀ ਜੋਨ ਫੂਡ ਦੀ ਦੁਕਾਨ ਤੇ ਚਲੇ ਗਏ ਇਹਨਾਂ ਦੇ ਮਾਲਕ ਤੇ ਹੈ ਨਹੀਂ ਸੀ ਇਹਨਾਂ ਦਾ ਮੈਨੇਜਰ ਬੱਠੇ ਸੀਗੇ ਉਹਨਾਂ ਨੂੰ ਦੱਸਿਆ ਵੀ ਇਹ ਤੁਸੀਂ ਆਂਡੇ ਕੀ ਵੇਚ ਰਹੇ ਹੋ ਲੋਕਾਂ ਨੂੰ ਇਹ ਕੀ ਚੀਜ਼ ਆ ਉਹ ਕਹਿੰਦਾ ਬੋਲੇ ਕੁਛ ਨਹੀਂ ਜੀ ਇਹ ਆਂਡੇ ਆ ਮੈਂ ਕਹਿੰਦਾ ਇਹ ਖਾ ਕੇ ਦਿਖਾਓ ਨਹੀਂ ਹਮ ਨਹੀਂ ਖਾएंगे ਮੈਂ ਕਿਹਾ ਇਹ ਕਹਿੰਦਾ ਇਹ ਆਂਡੇ ਖਰਾਬ ਹੈ ਮੈਂ ਕਹਿੰਦਾ ਇਹ ਆਂਡੇ ਨਹੀਂ ਜੇ ਸਿੰਥੈਟਿਕ ਹੈ ਕਹਿੰਦਾ ਨਹੀਂ ਜੇ ਆਂਡੇ ਤੋ ਹਮ ਇਸ ਕੋ ਤੋੜ ਦਿਤੇ ਹਾਂ ਨਹੀਂ ਤੋ ਤੁਸੀਂ ਹੀ ਸਮਝਿਓ ਪਲਾਸਟਿਕ ਦੇ ਦਿੰਦੇ ਆ ਉਹ ਆਂਡੇ ਪਲਾਸਟਿਕ ਸਿੰਥੈਟਿਕ ਸੀ ਆਂਡੇ ਦੇ ਹੈ ਨਹੀਂ ਜੋ ਆਂਡੇ ਦੇ ਰੂਪ ਦੇ ਵਿੱਚ ਸੀਗੇ ਉਹ ਇੱਕ ਸਿੰਥੈਟਿਕ ਬਣਿਆ ਹੋਇਆ ਵਾ ਰਬੜ ਦੀ ਤਰ੍ਹਾਂ ਰਬੜ ਆ ਇੱਕ ਉਹ ਤੇ ਉਹਨਾਂ ਨੇ ਉਹ ਆਂਡੇ ਤੋੜੇ ਜਿਸ ਦੀ ਮੇਰੇ ਕੋ ਵੀਡੀਓ ਵੀ ਬਣੀ ਹੋਈਆਂ ਨੇ ਹਾਂ ਇਸ ਸਬੰਧੀ ਅਸੀਂ ਸਿਵਲ ਸਰਜਨ ਦਫ਼ਤਰ ਫੂਡ ਸਪਲਾਈ ਨੂੰ ਸ਼ਿਕਾਇਤ ਦਿੱਤੀ ਜਿਨ੍ਹਾਂ ਨੇ ਉਹ ਸੈਂਪਲ ਲਿਆ ਵਾ ਵਾਟ ਵੀ ਜਿਹੜੇ ਆਂਡੇ ਅਸੀਂ ਪਰਚੇਜ਼ ਕੀਤੇ ਸੀ ਉਹ ਆਂਡੇ ਉਹਨਾਂ ਨੇ ਤੋੜ ਦਿੱਤੇ ਸੀਗੇ ਉਸ ਵਕਤ ਉਹਨਾਂ ਕੋ ਪੰਜ ਸੱਤ ਦਸ ਟਰੇਆਂ ਪਈਆਂ ਸੀ ਉਹਨਾਂ ਨੇ ਉਸ ਟਾਈਮ ਹੀ ਉਹਨੂੰ ਤੋੜਤਾ ਫੁਰਦ-ਫੁਰਦ ਕਰਦਿਆਂ ਜਿਦ ਦੀ ਮੇਰੇ ਕੋ ਵੀਡੀਓ ਹੈਗੀ ਆ ਅੰਡੇ ਤੋੜਦਿਆਂ ਦੀ ਵੀ ਠੀਕ ਹੈ ਜੀ ਉਹ ਅੰਡੇ ਉਹਨਾਂ ਤੋੜਤੇ ਅਸੀਂ ਇਸ ਸਬੰਧੀ ਸਿਵਲ ਸਜਨ ਤੋਂ ਸ਼ਿਕਾਇਤ ਕੀਤੀ ਕੱਲ ਇਹਨਾਂ ਸੈਂਪਲ ਭਰਿਆ ਗਿਆ ਮੀਟ ਦਾ ਵੀ ਮੀਟ ਤੇ ਵੀ ਇਹਨਾਂ ਦੇ ਜਿਹੜਾ ਚਿਕਨ ਉੱਥੇ ਨਾ ਤੇ ਚਿਕਨ ਦਾ ਕੋਈ ਮੈਡੀਕਲ ਕਰਾਉਂਦੇ ਨੇ ਕੁਛ ਨਹੀਂ ਮੁਰਗੇ ਉੱਥੇ ਵੱਢੀ ਜਾਂਦੇ ਨੇ ਤੇ ਉੱਥੇ ਗੰਦ ਗੰਦਗੀ ਦੇ ਵਿੱਚ ਹੀ ਗੰਦਗੀ ਅਸੀਂ ਮੰਗ ਇਹ ਕਰਦੇ ਆ ਜੀ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੀ ਦੁਕਾਨ ਸੀਲ ਕੀਤੀ ਜਾਵੇ ਜੋ ਕੀ ਇਹ ਲੋਕਾਂ ਦੀ ਸਿਹਤ ਦੇ ਨਾਲ ਖ ਬੱਚੇ ਸਾਰੇ ਆਪਾਂ ਲੋਕ ਖਾਨੇ ਆ ਤੇ ਅੱਜ ਸਾਡੇ ਨਾਲ ਹੋ ਰਿਹਾ ਕੱਲ ਨੂੰ ਕਿਸੇ ਹੋਰ ਨਾਲ ਵੀ ਇਹ ਇੱਕ ਪੈਸੇ ਕਮਾਉਣ ਦੀ ਖਾਤਰ ਕਿੱਡਾ ਵੱਡਾ ਇੱਕ ਗ੍ਰਾਹ ਕਰ ਰਹੇ ਨੇ ਲੋਕੀ ਇਹਨਾਂ ਲੋਕਾਂ ਦੇ ਉੱਤੇ ਨੱਥ ਪਾਣੀ ਚਾਹੀਦੀ ਹੈ ਜੋ ਇਹ ਗਾਂ ਲੋਕੀ ਸੇ ਇਤਨਾ ਖਲਵਾੜਨਾ ਕਰ ਸਕਣ ਭਾਈ ਜੀ ਕੀ ਕਹਿਣਾ ਚਾਹੋਗੇ ਆਪਾਂ ਹੀ ਤੋਂ ਅਸੀਂ ਜਿਸ ਮੁੱਦੇ ਤੇ ਅੱਜ ਅਸੀਂ ਇਕੱਠੇ ਹੋਏ ਆ ਸਿਵਲ ਸਰਜਨ ਨੂੰ ਕੱਲ ਰਿਪੋਰਟ ਵੀ ਦਿੱਤੀ ਆ ਚੇਤੇ ਦਰਜ ਕਰਾਈ ਗਈ ਆ ਵੀ ਘਰ ਘਰ ਚ ਬਿਮਾਰੀਆਂ ਨਾਲ ਤਾਂ ਪਹਿਲਾਂ ਹੀ ਭਰਮਾਰ ਭਰੀ ਪਈਆਂ ਔਰ ਜਿਹੜੇ ਖਾਣ ਪੀਣ ਦੀਆਂ ਚੀਜ਼ਾਂ ਨੇ ਬੱਚੇ ਆਪਦੀ ਸਿਹਤ ਬਣਾਉਣ ਲਈ ਸਾਡਾ ਇੱਕ ਮਹੱਲੇ ਦਾ ਲੜਕਾ ਸੀਗਾ ਵੀ ਜਿਹੜਾ ਜਿੰਮ ਜੂ ਮ ਜਾਂਦਾ ਚਲੋ ਬੱਚਿਆਂ ਨੂੰ ਸ਼ੌਂਕ ਹੁੰਦਾ ਵੀ ਆਂਡੇ ਖਾਵਾਂਗੇ ਮੀਟ ਖਾਵਾਂਗੇ ਸਿਹਤ ਬਣੂਗੀ ਉਹਨੇ ਆਪਣੇ ਵਾਸਤੇ ਕੁਝ ਦੇਸੀ ਆਂਡੇ ਲਏ ਜਦ ਘਰ ਜਾ ਕੇ ਉਹਨਾਂ ਨੂੰ ਬਣਾ ਕੇ ਸੇਵਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਸਿੰਥੈਟਿਕ ਰੂਪ ਚ ਨਿਕਲੇ ਵੀ ਸਾਡੇ ਆਣ ਵਾਲੇ ਪੁਜੇਸ਼ਨ ਨੂੰ ਖਰਾਬ ਕੀਤਾ ਤਾਂ ਸਰਕਾਰ ਮੂਰ ਇਹ ਬੇਨਤੀ ਆ ਵੀ ਇਹਨਾਂ ਲੋਕਾਂ ਦੇ ਉੱਪਰ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਵੇ ਲੋਕਾਂ ਦੀ ਸਿਹਤ ਨਾਲ ਖਲਵਾੜ ਕੀਤਾ ਜਾ ਰਿਹਾ ਦੇਖੋ ਇੱਕ ਤਾਂ ਆਪਾਂ ਪਹਿਲਾਂ ਚਿੱਟੇ ਨੂੰ ਰੋਂਦੇ ਪਏ ਆ ਵੀ ਚਿੱਟਾ ਚਿੱਟਾ ਦਾ ਘਰ ਦਾ ਇੱਕ ਸ਼ਖਸ ਹੀ ਖਾਂਦਾ ਹੋਊਗਾ ਪਰ ਇਹ ਚੀਜ਼ਾਂ ਦਾ ਘਰ ਦੀ ਸਾਰੀ ਫੈਮਿਲੀ ਦੇ ਮੈਂਬਰਾਂ ਨੇ ਖਾਣੀਆਂ ਯਾਨੀ ਕਿ ਸ਼ਰੇ ਆਮ ਮੋਤ ਵੇਚੀ ਜਾ ਰਹੀ ਹੈ ਇੱਕ ਪੈਸਾ ਦੀ ਲਭ ਵਿੱਚ ਪੈਸਾ ਕਮਾਉਣ ਦੇ ਚੱਕਰ ਵਿੱਚ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਹੈ ਇਹ ਜਿੱਥੇ ਇਹ ਬੱਸ ਸਟੈਂਡ ਦੇ ਕੋਲੇ ਜੀ ਸਕੂਟਰ ਮਾਰਕੀਟ ਦੇ ਕੋਲੇ ਸ਼ਹੀਦ ਬਰਬਾਸ ਸਿੰਘ ਗਿੱਲ ਦਾ ਗੇਟ ਬਣਿਆ ਉਹਦੇ ਨਾਲ ਹੀ ਬੀਜੋਨ ਚਿਕਨ ਵਾਲੇ ਆ ਜੀ